ਇਹ ਬੇਹੱਦ ਖੂਬਸੂਰਤ ਅਤੇ ਅਲੌਕਿਕ ਤਸਵੀਰਾਂ ਸ੍ਰੀ ਦਰਬਾਰ ਸਾਹਿਬ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਅੱਠ ਅਕਤੂਬਰ ਨੂੰ ਮਨਾਏ ਜਾ ਰਹੇ ਨੇ ਤੇ ਦਰਬਾਰ ਸਾਹਿਬ ਵਿਖੇ ਫੁੱਲਾਂ ਦੀ ਵਿਸ਼ੇਸ਼ ਸਜਾਵਟ ਦਾ ਕੰਮ ਸ਼ੁਰੂ ਹੋ ਗਿਆ ਹੈ। ਵਿਦੇਸ਼ੀ ਫੁੱਲਾਂ ਦੀ ਖੁਸ਼ਬੂ ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਕੰਪਲੈਕਸ ਮਹਿਕਣ ਲੱਗਾ ਹੈ। ਦੱਸ ਦਈਏ ਕਿ ਪੂਰੀ ਦੁਨੀਆ ਤੇ ਵੱਡੇ ਵੱਡੇ ਸ਼ਹਿਰਾਂ ਤੋਂ Thailand, Singapore, Bangkok, Holland, New Zealand, Kenya, South Africa ਤੋਂ ਬੇਹੱਦ ਖੂਬਸੂਰਤ ਅਤੇ ਮਹਿਕਣ ਵਾਲੇ ਫੁੱਲ ਸਜਾਵਟ ਲਈ ਮੰਗਾਏ ਗਏ ਨੇ। ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਕਿਸ ਤਰੀਕੇ ਦੇ ਨਾਲ ਇਸ ਸਾਲ ਵੀ ਦਰਬਾਰ ਸਾਹਿਬ ਦਾ ਜਿਹੜਾ ਪ੍ਰਾਂਗਣ ਹੈ, ਉਹ ਬੇਹੱਦ ਫੁੱਲਾਂ ਦੇ ਨਾਲ ਅ, ਮਹਿਕ ਰਿਹਾ ਹੈ। ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਸੰਗਤਾਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਇਸ ਫੁੱਲਾਂ ਦੀ ਸਜਾਵਟ 'ਚ ਦੇਸ਼ ਵਿਦੇਸ਼ਾਂ ਦੇ ਫੁੱਲ ਸਜਾਵਟ ਲਈ ਵਰਤੇ ਜਾ ਰਹੇ ਨੇ। ਕੋਲਕਾਤਾ, ਦਿੱਲੀ, ਮੁੰਬਈ ਤੋਂ ਵਿਸ਼ੇਸ਼ ਤੌਰ ਤੇ ਸੌ ਦੇ ਕਰੀਬ ਕਾਰੀਗਰ ਅਤੇ ਸ਼ਰਧਾਲੂ ਦਿਨ ਰਾਤ ਕੰਮ ਕਰਦਿਆਂ ਅੱਜ ਰਾਤ ਤੱਕ ਫੁੱਲਾਂ ਦੀ ਸਜਾਵਟ ਨੂੰ ਮੁਕੰਮਲ ਕਰਨਗੇ। ਸਜਾਵਟ ਲਈ ਇਹ ਫੁੱਲ ਦੇਸ਼ ਦੇ ਕੋਲਕਾਤਾ, ਕੇਰਲਾ, ਪੂਨਾ, ਦਿੱਲੀ, ਮੁੰਬਈ, ਉੱਤਰ ਪ੍ਰਦੇਸ਼, ਹਿਮਾਚਲ ਆਦਿ ਸ਼ਹਿਰਾਂ ਤੋਂ ਇਲਾਵਾ Malaysia, Thailand, Singapore, Bangkok, Holland, New Zealand, Kenya, South Africa ਆਦਿ ਤੋਂ ਮੰਗਵਾਏ ਗਏ ਨੇ। ਕਾਰੀਗਰਾਂ ਵੱਲੋਂ ਵਿਸ਼ੇਸ਼ ਕਾਰੀਗਰ ਨਾਲ ਸਜਾਵਟ 'ਚ ਜਿੱਥੇ ਗੋਲੇ, ਝੂਮਰ, ਲੜੀਆਂ ਆਦਿ ਫੁੱਲਾਂ ਨਾਲ ਤਿਆਰ ਕੀਤੇ ਜਾ ਰਹੇ ਨੇ, ਉੱਥੇ ਹੀ ਖੰਡਾ ਅਤੇ ਇੱਕ ਓੰਕਾਰ ਦੀ ਵਿਸ਼ੇਸ਼ ਰੂਪ ਵਿੱਚ ਝਾਲਰ ਵੀ ਤਿਆਰ ਕੀਤੀ ਜਾ ਰਹੀ ਹੈ। ਫੁੱਲਾਂ 'ਚ ਸਭ ਤੋਂ ਵੱਧ ਅ, ਤਾਦਾਦ ਗੇਂਦੇ ਅਤੇ ਪੱਤੀਆਂ ਦੀ ਹੈ, ਜਿਸ ਨੂੰ ਲੜੀਆਂ ਅਤੇ ਵਿਦੇਸ਼ੀ ਫੁੱਲਾਂ ਨਾਲ ਜੋੜ ਕੇ ਵਰਤਿਆ ਜਾ ਰਿਹਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ, ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ, ਗੁਰਦੁਆਰਾ ਥੜਾ ਸਾਹਿਬ, ਗੁਰਦੁਆਰਾ ਸ੍ਰੀ ਝੰਡਾ ਬੁੰਗਾ ਸਾਹਿਬ, ਗੁਰਦੁਆਰਾ ਬੇਰ ਬਾਬਾ ਬੁੱਢਾ ਸਾਹਿਬ ਜੀ, ਗੁਰਦੁਆਰਾ ਸ੍ਰੀ ਦੁੱਖ ਭੰਜਨੀ ਸਾਹਿਬ, ਗੁਰਦੁਆਰਾ ਸਾਹਿਬ ਬੁੰਗਾ ਸਾਹਿਬ, ਗੁਰਦੁਆਰਾ ਲਾਚੀ ਬੇਰ ਸਾਹਿਬ ਤੋਂ ਇਲਾਵਾ ਕੰਪਲੈਕਸ ਦੀਆਂ ਪਰਿਕਰਮਾ ਦੇ ਵਿੱਚ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ। ਤੁਸੀਂ ਵੀ ਵਾਹਿਗੁਰੂ ਲਿਖ ਕੇ ਜ਼ਰੂਰ ਆਪਣੀ ਹਾਜ਼ਰੀ ਭਰੋ।
ਦੇਖੋ, ਮੈਸੇਜ ਸੰਗਤਾਂ ਵੱਲੋਂ ਬਹੁਤ ਸੋਹਣਾ ਮਿਲਦਾ। ਸਾਰੀ ਸੰਗਤ ਇਹ ਚਾਹੁੰਦੀ ਆ ਕੌਮ ਦੀ ਇੱਕ ਮੁੱਠਤਾ, ਏਕਤਾ ਤੇ ਅਸੀਂ ਸਾਰੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਚੱਲੀਏ। ਜਿੱਥੇ ਵੀ ਜਾਈਦਾ, ਜਿਸ ਨੂੰ ਵੀ ਮਿਲੀਦਾ, ਜਦੋਂ ਗੁਰੂ ਦਾ ਸੰਦੇਸ਼ ਸੁਣਾਈਦਾ ਵਾ ਤੇ ਸਾਰੀ ਹੀ ਸੰਗਤ ਗੁਰੂ ਦੇ ਸੰਦੇਸ਼ ਨੂੰ ਸੁਣਨਾ ਵੀ ਚਾਹੁੰਦੀ ਆ, ਅਮਲਾਂ ਦੇ ਵਿੱਚ ਵੀ ਲਿਆਉਂਦੀ ਆ। ਅੱਜ ਇਹੀ ਲੋੜ ਵਾ ਕਿ ਆਪਾਂ ਇੱਕ ਮੁੱਠ ਹੋਈਏ ਅਤੇ ਗੁਰੂ ਪਾਤਸ਼ਾਹ ਦੇ ਦਿੱਤੇ ਹੋਏ ਸਿਧਾਂਤਾਂ ਦੇ ਉੱਤੇ ਚੱਲੀਏ। ਬਾਕੀ ਪੰਜਾਬ ਦੀ ਨੌਜਵਾਨੀ ਤੇ ਬੜਾ ਮਾਣ ਆ। ਜਿੱਥੇ ਵੀ ਕਿਤੇ ਜਾਈਦਾ, ਕਿਸੇ ਵੀ ਨੌਜਵਾਨ ਨੂੰ ਕੇਸ ਰੱਖਣ ਲਈ ਆਖ ਦੋ, ਦਸਤਾਰ ਸਜਾਉਣ ਲਈ ਆਖ ਦੋ, ਹਰੇਕ ਨੌਜਵਾਨ ਇਸ ਗੱਲ ਨੂੰ ਮੰਨਦਾ ਵਾ। ਔਰ ਹੜ੍ਹਾਂ ਦੇ ਵਿੱਚ ਵੀ ਪੰਜਾਬ ਦੇ ਨੌਜਵਾਨਾਂ ਨੇ ਜਾਂ ਹੋਰ ਰਾਜਾਂ ਦੇ ਜਿਹੜੇ ਸਾਡੇ ਨੌਜਵਾਨ ਆ, ਉਹਨਾਂ ਨੇ ਫੇਰ ਗੁਰੂ ਆਸ਼ੇ ਤੇ ਚੱਲ ਕੇ ਜੋ ਮਨੁੱਖਤਾ ਦੀ ਸੇਵਾ ਦਾ ਸਿਧਾਂਤ ਆ।
ਸੇਵਾ ਦੇ ਸਿਧਾਂਤ ਤੇ ਚੱਲਦਿਆਂ ਪੂਰੀਆਂ ਸੇਵਾਵਾਂ ਨਿਭਾਈਆਂ। ਗੁਰੂ ਕਿਰਪਾ ਕਰੇ ਅਸੀਂ ਇਸੇ ਤਰ੍ਹਾਂ ਗੁਰੂ ਸਿਧਾਂਤਾਂ ਤੇ ਚੱਲਦੇ ਰਹੀਏ।
ਸਭ ਰਾਹਤ ਮਿਲੀ ਆ ਪਾਕਿਸਤਾਨੀ ਜਥੇ ਵਾਸਤੇ, ਰਵਾਨਾ ਜਿਹੜੀ ਕੀਤੀ ਹੈ ਕੇਂਦਰ ਸਰਕਾਰ ਵੱਲੋਂ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਇਸ ਚੀਜ਼ ਨੂੰ ਮੈਂ ਇਦਾਂ ਦੇਖਦਾ ਜੀ ਵੀ ਜਿਹੜੀਆਂ ਸਿੱਖ ਕੌਮ ਨੇ ਅਰਦਾਸਾਂ ਕੀਤੀਆਂ, ਸਿੱਖ ਕੌਮ ਦੀਆਂ ਅਰਦਾਸਾਂ ਗੁਰੂ ਕਿਉਂਕਿ ਹਮੇਸ਼ਾ ਸੁਣਦਾ ਵਾ, ਉਹ ਅਰਦਾਸਾਂ ਨੂੰ ਭਾਗ ਲੱਗੇ ਆ। ਜੋ ਵੀ ਅੜਚਣਾਂ ਆ ਰਹੀਆਂ ਸੀ ਉਹ ਦੂਰ ਹੋਈਆਂ ਤੇ ਭਾਰਤ ਸਰਕਾਰ ਨੇ ਆਪਣਾ ਹੀ ਕੀਤਾ ਹੋਇਆ ਫੈਸਲਾ ਵਾਪਸ ਲਿਆ। ਇਸ ਗੱਲ ਲਈ ਮੈਂ ਭਾਰਤ ਸਰਕਾਰ ਦਾ ਧੰਨਵਾਦ ਵੀ ਕਰਦਾ ਵੀ ਉਹਨਾਂ ਨੇ ਸਿੱਖ ਭਾਵਨਾਵਾਂ ਨੂੰ ਦੇਖਿਆ, ਕਿਉਂਕਿ ਪ੍ਰੋਟੋਕਾਲ ਦੇ ਜਥੇ ਆ ਤੇ ਸ਼੍ਰੀ ਨਨਕਾਣਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਸਥਾਨ ਆ। ਉੱਥੇ ਜਥਾ ਜਾਊਗਾ ਜਦੋਂ ਉਹ ਗੁਰੂ ਨਾਨਕ ਪਾਤਸ਼ਾਹ ਦੀ ਭੂਮੀ ਨੂੰ ਨਤਮਸਤਕ ਹੋਊਗਾ, ਗੁਰੂ ਨੂੰ ਨਤਮਸਤਕ ਹੋਊਗਾ। ਗੁਰੂ ਨਾਨਕ ਨੇ ਕਿਉਂਕਿ ਸਮੁੱਚੇ ਸੰਸਾਰ ਦੇ ਵਿੱਚ ਘੁੰਮ ਕੇ ਸਾਰਿਆਂ ਨੂੰ ਇੱਕ ਰੱਬ ਦੇ ਲੜ ਲਾਇਆ, ਆਪਸ ਵਿੱਚ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹਿਣਾ ਸਿਖਾਇਆ, ਤੋਂ ਦੋਵਾਂ ਦੇਸ਼ਾਂ ਦੇ ਸੁਖਾਵੇਂ ਸੰਬੰਧ ਇਸ ਖਿੱਤੇ ਵਾਸਤੇ ਬਹੁਤ ਚੰਗੇ ਆ। ਮੈਂ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦਾ ਜੋ ਫੇਰ ਸੰਗਤਾਂ ਜਿਹੜੀਆਂ ਜਥੇ ਦੇ ਰੂਪ ਦੇ ਵਿੱਚ ਸ਼੍ਰੀ ਨਨਕਾਣਾ ਸਾਹਿਬ ਜਾਣਗੀਆਂ, ਕਿਉਂਕਿ ਸਿੱਖ ਸੰਸਥਾਵਾਂ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਕੀ ਸੰਸਥਾਵਾਂ ਪੂਰਾ ਜ਼ੋਰ ਦੇ ਰਹੀਆਂ ਸੀ ਵੀ ਸਾਡੇ ਜਥੇ ਜਾਣ, ਸੰਗਤਾਂ ਅਰਦਾਸਾਂ ਕਰ ਰਹੀਆਂ ਸੀ ਤੇ ਮੈਂ ਸਮਝਦਾ ਕਿ ਅਰਦਾਸਾਂ ਨੂੰ ਭਾਗ ਲੱਗੇ ਆ ਤੇ ਸੰਗਤਾਂ ਦੀ ਅਰਦਾਸ ਪੂਰੀ ਹੋਈ।
ਸਿੰਘ ਸਾਹਿਬ, ਇੱਕ ਯੂ ਐਸ ਏ ਦੇ ਵਿੱਚ ਆਰਮੀ ਦੇ ਵਿੱਚ ਦਾੜੇ ਤੇ ਪਗੜੀਆਂ ਨੂੰ ਮਨਾ ਕਰ ਦਿੱਤਾ ਗਿਆ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ?
ਇਹਦੇ ਸਾਰੇ ਪੱਖਾਂ ਤੋਂ ਆਪਾਂ ਦੇਖ ਰਹੇ ਹਾਂ। ਜੇ ਤੇ ਮਨਾ ਕੀਤਾ ਇਹ ਬਹੁਤ ਮੰਦਭਾਗਾ, ਕਿਉਂਕਿ ਜਿਹੜੀ ਦਸਤਾਰ ਆ ਉਹ ਸਿੱਖ ਦੀ ਸ਼ਾਨ ਆ। ਭਾਵੇਂ ਪਹਿਲੀ ਜਿਹੜੀ ਹੋਏ ਵਰਲਡ ਵਾਰ ਜਾਂ ਦੂਜੀ ਵਰਲਡ ਵਾਰ ਹੋਵੇ, ਇਹਦੇ ਵਿੱਚ ਸਿੱਖ ਜਿਹੜੇ ਆ ਪੂਰੀ ਦੁਨੀਆ ਦੇ ਵਿੱਚ ਕਈ ਦੇਸ਼ਾਂ ਵੱਲੋਂ ਲੜੇ, ਦਸਤਾਰਾਂ ਸਜਾ ਕੇ ਲੜੇ। ਔਰ ਆਪਾਂ ਨੂੰ ਇਹ ਵੀ ਪਤਾ ਵਾ ਭਈ ਉਸ ਵੇਲੇ ਸਿੱਖ ਫੌਜੀਆਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਟੋਪੀਆਂ ਪਾ ਲਓ, ਕੇਸ ਦਾੜ੍ਹੀ ਛੱਡਣੀ ਤੇ ਇੱਕ ਪਾਸੇ ਦੀ ਗੱਲ ਆ। ਤੇ ਉਹਨਾਂ ਨੇ ਕਿਹਾ ਸੀ ਵੀ ਜੇ ਸਾਡੇ ਸਿਰ ਵਿੱਚ ਗੋਲੀ ਵੱਜੂਗੀ ਤੇ ਅਸੀਂ ਕਲੇਮ ਨਹੀਂ ਕੋਈ ਵੀ ਲਵਾਂਗੇ, ਪਰ ਅਸੀਂ ਦਸਤਾਰ ਦੀ ਥਾਂ ਤੇ ਟੋਪੀ ਨਹੀਂ ਪਾਵਾਂਗੇ। ਤੋ ਸਿੱਖ ਕੌਮ ਸਿਧਾਂਤਾਂ ਤੇ ਪੱਕੀ ਆ, ਸਿੱਖ ਫੌਜੀ ਵੀ ਪੱਕੇ ਆ। ਯੂ ਐਸ ਏ ਨੂੰ ਤੇ ਲੋਕ ਬਹੁਤ ਵੱਡਾ ਲੋਕਤਾਂਤਰਿਕ ਇੱਕ ਮੁਲਕ ਮੰਨਦੇ ਆ ਤੇ ਮੈਨੂੰ ਆਸ ਆ ਵੀ ਜੋ ਵੀ ਜੇ ਕੋਈ ਇਹੋ ਜਿਹਾ ਫੈਸਲਾ ਹੋਇਆ ਤੇ ਉਹ ਵਾਪਸ ਲੈ ਲੈਣਗੇ। ਇਵੇਂ ਨਹੀਂ ਚਾਹੀਦਾ, ਕਿਉਂਕਿ ਕੇਸ ਸਾਨੂੰ ਗੁਰੂ ਨੇ ਬਖਸ਼ੇ ਆ, ਧੁਰ ਦਰਗਾਹੀ ਰਹਿਮਤ ਆ, ਦਸਤਾਰ ਗੁਰੂ ਨੇ ਬਖਸ਼ੀ ਆ। ਬਾਕੀ ਇਹਦੇ ਸੰਬੰਧੀ ਜੋ ਵੀ ਪਹਿਲੂ ਆ ਇਹ 'ਤੇ ਵਿਚਾਰ ਕੀਤੀ ਜਾ ਰਹੀ ਆ ਤੇ ਫਿਰ ਸਾਡੀਆਂ ਸੰਸਥਾਵਾਂ ਜਾਂ ਅਸੀਂ ਵੀ ਉੱਥੋਂ ਦੀ ਸਰਕਾਰ ਦੇ ਨਾਲ ਰਾਬਤਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਪ੍ਰਕਾਸ਼ ਪੁਰਬ ਹੈ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਦਾ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਨਗਰੀ ਦੇ ਰਚਨਹਾਰੇ ਜਿਨ੍ਹਾਂ ਨੇ ਇਸ ਰਾਜ ਤੀਰਥ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਨੂੰ ਵਸਾਇਆ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਸਤਿਗੁਰੂ ਚੌਥੇ ਪਾਤਸ਼ਾਹ, ਤਿਨਾਂ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਸਮੁੱਚੇ ਸੰਸਾਰ ਭਰ ਦੇ ਵਿੱਚ ਸੰਗਤ ਮਨਾ ਰਹੀ ਹੈ ਔਰ ਖਾਸ ਕਰਕੇ ਸਤਿਗੁਰਾਂ ਦੇ ਪਾਵਨ ਸਥਾਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਇਸੇ ਸਬੰਧ ਵਿੱਚ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਣੀ ਹੈ, ਜੋ ਸ਼ਹਿਰ ਦੇ ਸਾਰੇ ਦਰਵਾਜ਼ਿਆਂ ਤੋਂ ਹੁੰਦਾ ਹੋਇਆ, ਜੋ ਪੁਰਾਣਾ ਸ਼ਹਿਰ ਹੈ ਉਹਦੀ ਚਾਰ ਦੀਵਾਰੀ ਦੀ ਪਰਿਕਰਮਾ ਕਰਦਾ ਹੋਇਆ ਰਾਤ ਨੂੰ ਵਾਪਸ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਸੰਪੰਨ ਹੋਵੇਗਾ। ਬਹੁਤ ਸ਼ਰਧਾ ਔਰ ਉਤਸ਼ਾਹ ਹੈ ਸੰਗਤ ਦੇ ਵਿੱਚ, ਭਾਵੇਂ ਕਿ ਉਹ ਕਿਸੇ ਵੀ ਧਰਮ ਨਾਲ, ਕਿਸੇ ਵੀ ਫਿਰਕੇ ਨਾਲ ਕੋਈ ਸੰਬੰਧ ਰੱਖਣ ਵਾਲੇ ਨੇ। ਨਗਰ ਕੀਰਤਨ ਦੀ ਸੇਵਾ, ਨਗਰ ਕੀਰਤਨ ਦਾ ਸਵਾਗਤ ਬਹੁਤ ਹੀ ਚਾਅ ਦੇ ਨਾਲ ਸਮੁੱਚੇ ਸ਼ਹਿਰ ਦੀ ਜਿਹੜੀ ਸੰਗਤ ਹੈ ਉਹ ਕਰਦੀ ਹੈ ਜੀ।
ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ, ਰੰਗ ਬਿਰੰਗੇ ਰੋਸ਼- ਲਾਈਟਾਂ ਲਾਈਆਂ ਗਈਆਂ ਨੇ।
ਹਰ ਸਾਲ ਇਹ ਸੰਗਤ ਦੇ ਵੱਲੋਂ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਬਹੁਤ ਹੀ ਮਨਮੋਹਕ ਤਾਜ਼ੇ ਫੁੱਲਾਂ ਦੇ ਨਾਲ, ਬੜੇ ਕੀਮਤੀ ਫੁੱਲਾਂ ਦੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਸਜਾਵਟ ਕੀਤੀ ਜਾਂਦੀ ਹੈ ਔਰ ਇਸ ਵਾਰ ਵੀ ਬੜੀ ਮਨਮੋਹਕ ਸਜਾਵਟ ਜਿਹੜੀ ਹੈ, ਪਹਿਲਾਂ ਨਾਲੋਂ ਕੁਛ ਵਿਸ਼ੇਸ਼ ਸਜਾਵਟ ਜਿਹੜੀ ਇਸ ਵਾਰ ਸੰਗਤ ਦੇ ਵੱਲੋਂ ਕੀਤੀ ਗਈ ਹੈ। ਔਰ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਕੱਲ੍ਹ ਅੱਠ ਅਕਤੂਬਰ ਨੂੰ ਜਿੱਥੇ ਅੰਮ੍ਰਿਤ ਵੇਲੇ ਸੁਨਹਿਰੀ ਸਰੂਪ ਜੋ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਦੇ ਲਿਖੇ ਹੋਏ ਨੇ, ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪ੍ਰਕਾਸ਼ ਹੋਣਗੇ। ਉਪਰੰਤ ਸਾਢੇ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਔਰ ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਜੀ ਵਿਖੇ ਜਲੌ ਸਜਾਏ ਜਾਣਗੇ। ਉਪਰੰਤ ਦੀਵਾਨ ਚੱਲਦਾ ਰਹੇਗਾ। ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਸ਼ਾਮ ਨੂੰ ਬੜੀ ਮਨਮੋਹਕ ਦੀਪਮਾਲਾ ਕੀਤੀ ਜਾਏਗੀ ਔਰ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਆਤਿਸ਼ਬਾਜ਼ੀ ਵੀ ਕੀਤੀ ਜਾਏਗੀ। ਉਪਰੰਤ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਗੁਰਮਤਿ ਸਮਾਗਮ ਹੋਣਾ, ਜਿਸ ਜਿਸ ਵਿੱਚ ਭਾਈ ਦਵਿੰਦਰ ਸਿੰਘ ਜੀ ਸੁਹਾਣੇ ਵਾਲੇ ਉਹ ਕੀਰਤਨ ਕਰਨਗੇ ਅਤੇ ਭਾਈ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ ਹੋਰਾਂ ਨੇ ਗੁਰਮਤਿ ਵਿਚਾਰਾਂ ਕਥਾ ਦੇ ਰਾਹੀਂ ਸੰਗਤ ਨੂੰ ਸਰਵਣ ਕਰਵਾ ਕੇ ਨਿਹਾਲ ਕਰਨਾ। ਉਪਰੰਤ ਜਿਹੜਾ ਕਵੀ ਦਰਬਾਰ ਹੈ ਉਹ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਚੱਲਦਾ ਰਹਿਣਾ। ਮੈਂ ਆਪਣੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੈਨੇਜਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਵੱਲੋਂ, ਸਮੁੱਚੇ ਪ੍ਰਬੰਧ ਵੱਲੋਂ ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੂੰ ਸੋਢੀ ਸੁਲਤਾਨ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਇੱਕ ਪਰਿਵਾਰ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਹੈਲੀਕਾਪਟਰ ਰਾਹੀਂ ਔਰ ਪਰਿਵਾਰਾਂ ਦੇ ਵੱਲੋਂ ਇਲੈਕਟ੍ਰੋਨਿਕ ਆਤਿਸ਼ਬਾਜ਼ੀ ਵੀ ਕੀਤੀ ਜਾ ਰਹੀ ਹੈ ਸੇਵਾ ਲਈ ਉਹਨਾਂ ਨੂੰ।
ਇਹ ਹਰ ਵਾਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜਿਹੜਾ ਨਗਰ ਕੀਰਤਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਰਵਾਨਾ ਹੁੰਦਾ, ਉਹਦੇ ਉੱਤੇ ਹੈਲੀਕਾਪਟਰ ਦੇ ਰਾਹੀਂ ਜਿਹੜੀ ਫੁੱਲਾਂ ਦੀ ਵਰਖਾ ਹੈ ਉਹ ਕੀਤੀ ਜਾਂਦੀ ਹੈ। ਕੁਝ ਸਮਾਂ ਪਹਿਲਾਂ ਕਾਗਜ਼ਾਂ ਦੀ ਕਾਗਜ਼ ਦੇ ਫੁੱਲਾਂ ਦੀ ਜਿਹੜੀ ਵਰਖਾ ਸੀ ਉਹ ਕੀਤੀ ਜਾਂਦੀ ਸੀ।
ਪਰ ਪਿਛਲੇ ਦੋ ਤਿੰਨ ਸਾਲਾਂ ਤੋਂ ਅਸੀਂ ਇਹ ਜ਼ਰੂਰੀ ਕੀਤਾ ਹੋਇਆ ਕਿ ਕਾਗਜ਼ ਦੇ ਫੁੱਲ ਨਹੀਂ ਬਲਕਿ ਤਾਜ਼ੇ ਫੁੱਲਾਂ ਦੀ ਵਰਖਾ ਜਿਹੜੀ ਹੈ ਉਹ ਨਗਰ ਕੀਰਤਨ ਦੇ ਉੱਪਰ ਕੀਤੀ ਜਾਏ ਔਰ ਸ਼ਹਿਰ ਦੇ ਵੱਖ-ਵੱਖ ਸਥਾਨ ਜਿਹੜੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਸਾਰੇ ਸਥਾਨਾਂ ਦੇ ਉੱਤੇ ਹੈਲੀਕਾਪਟਰ ਜਿਹੜਾ ਉਹ ਫੁੱਲਾਂ ਦੀ ਵਰਖਾ ਕਰਦਾ। ਔਰ ਇਸ ਵਾਰ ਜੋ ਵਿਸ਼ੇਸ਼ ਹੈ ਉਹ ਇਹ ਹੈ ਕਿ ਜਿਹੜੀਆਂ ਸਜਾਵਟੀ ਲਾਈਟਾਂ ਲੜੀਆਂ ਲਾਈਆਂ ਗਈਆਂ ਨੇ, ਪਹਿਲਾਂ ਦੋ ਦਿਨ ਵਾਸਤੇ ਲੱਗਦੀਆਂ ਸਨ, ਪਰ ਇਸ ਵਾਰ ਤਿੰਨ ਦਿਨ ਵਾਸਤੇ ਸਜਾਵਟੀ ਲੜੀਆਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸਜਾਈਆਂ ਗਈਆਂ। ਇਹ ਇੱਕ ਪਰਿਵਾਰ ਸਰਦਾਰ ਬਲਵੰਤ ਸਿੰਘ ਜੀ ਯੂ ਐਸ ਏ ਦੇ ਰਹਿਣ ਵਾਲੇ ਨੇ, ਇਹ ਸਾਰੀ ਸੇਵਾ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਨ੍ਹਾਂ ਨੇ ਪਿਛਲੇ ਸਮੇਂ ਗੁਰੂ ਰਾਮਦਾਸ ਜੀ ਮਹਾਰਾਜ ਦੇ ਲੰਗਰ ਵਾਸਤੇ ਟਰੈਕਟਰ, ਟਰਾਲੀ, ਕੱਪੜੇ ਧੋਣ ਵਾਲੀਆਂ ਮਸ਼ੀਨਾਂ ਆਦਿ ਦੀ ਸੇਵਾ ਕੀਤੀ ਹੈ। ਉਹਨਾਂ ਉਸ ਪਰਿਵਾਰ ਦੇ ਵੱਲੋਂ ਜਿਹੜੀ ਲਾਈਟਾਂ ਦੀ ਸੇਵਾ ਉਹ ਕੀਤੀ ਜਾ ਰਹੀ ਹੈ। ਔਰ ਨਗਰ ਕੀਰਤਨ ਦੀ ਆਰੰਭਤਾ ਵੇਲੇ ਇਲੈਕਟ੍ਰੋਨਿਕ ਆਤਿਸ਼ਬਾਜ਼ੀ, ਜੋ ਕਿ ਪ੍ਰਦੂਸ਼ਣ ਰਹਿਤ ਆਤਿਸ਼ਬਾਜ਼ੀ ਹੈ, ਉਹ ਵੀ ਸੰਗਤ ਦੇ ਵੱਲੋਂ ਇੱਕ ਪਰਿਵਾਰ ਦੇ ਵੱਲੋਂ ਜਿਹੜੀ ਹੈ ਉਹ ਕੀਤੀ ਜਾਣੀ ਹੈ।
ਇਸ।